ਮੈਂ ਇਹ ਵਿਸ਼ਵਾਸ ਜਤਾਉਂਦੀ ਹਾਂ ਰਾਜਾ ਸਾਂਸੀ ਦੀ ਸਾਰੀ ਜਨਤਾ ਨੂੰ ਔਰ ਮੇਰੀ ਰਾਜਾ ਸਾਂਸੀ ਦੇ ਸਾਰੇ ਸਰਪੰਚ, ਆਮ ਆਦਮੀ ਪਾਰਟੀ ਨੂੰ, ਬਲਾਕ ਪ੍ਰਧਾਨਾਂ ਨੂੰ, ਸਾਰੇ ਸਾਡੇ ਪੁਰਾਣੇ ਵਰਕਰਸ ਨੂੰ ਕਿ ਮੈਂ ਤੁਹਾਨੂੰ ਕਦੀ ਨਿਰਾਸ਼ ਨਹੀਂ ਕਰੂੰਗੀ ਔਰ ਮੈਂ ਦਿਲੋਂ ਇੱਥੇ ਸਾਰਿਆਂ ਵਾਸਤੇ ਕੰਮ ਕਰੂੰਗੀ। ਵੇਖੋ ਜੀ, ਇਹ ਤੇ ਲੋਕਾਂ ਦਾ ਪਿਆਰ ਦੱਸੂਗਾ 27 ਦੇ ਵਿੱਚ ਔਰ ਲੋਕਾਂ ਦਾ ਵਿਸ਼ਵਾਸ ਜਿਹੜਾ ਮੈਂ ਅੱਜ ਤੱਕ ਮੇਨਟੇਨ ਰੱਖਿਆ ਹੈ। ਔਰ ਅੱਗੇ ਮੇਰੇ ਕੰਮ ਜੇ ਲੋਕਾਂ ਨੂੰ ਚੰਗੇ ਲੱਗਣਗੇ ਤੇ ਉਹ ਮੈਨੂੰ ਵੋਟ ਪਾ ਦੇਣਗੇ। ਜੇ ਉਹਨਾਂ ਨੂੰ ਮੇਰੇ ਕੰਮ ਨਹੀਂ ਚੰਗੇ ਲੱਗਣਗੇ, ਜੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੋਊਗਾ ਤੇ ਫਿਰ ਉਹ ਨਹੀਂ ਪਾਣਗੇ।
ਮੋਹਾਲੀ ਵਰਗਾ ਸ਼ਹਿਰ ਛੱਡ ਕੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨਾ ਸੋਨੀਆ ਮਾਨ ਵਾਸਤੇ ਕਿਤੇ ਔਖਾ ਤਾਂ ਨਹੀਂ ਹੋ ਜਾਊ?
ਨਹੀਂ ਜੀ, ਤੁਸੀਂ ਸੋਨੀਆ ਮਾਨ ਨੂੰ ਕਿਸਾਨ ਅੰਦੋਲਨ 'ਚ, ਜੇ ਸੋਨੀਆ ਮਾਨ ਇੱਕ ਸਾਲ ਟੈਂਟ ਦੇ ਵਿੱਚ ਰਹਿ ਸਕਦੀ ਹੈ ਕਿਸਾਨਾਂ ਦੇ ਨਾਲ ਔਰ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਇੱਕ ਪਿੰਡ ਦੇ ਵਿੱਚ ਜਾ ਸਕਦੀ ਹੈ।
ਕਿਸਾਨ ਅੰਦੋਲਨ ਦੇ ਵਿੱਚ ਕੰਮ ਕੀਤਾ, ਸਾਰੀਆਂ ਜਥੇਬੰਦੀਆਂ ਵੀ ਜਾਣਦੀਆਂ। ਲਗਾਤਾਰ ਸਰਕਾਰ ਦੇ ਕੁਝ ਨੁਮਾਇੰਦਿਆਂ ਦਾ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ। ਸੋਨੀਆ ਮਾਨ ਉਸ ਵਿਰੋਧ ਦਾ ਸਾਹਮਣਾ ਕਰ ਪਾਉਣਗੇ ਜਾਂ ਫਿਰ ਮੈਨੂੰ ਲੱਗਦਾ ਕਿ ਉਹ ਸੋਨੀਆ ਮਾਨ ਦਾ ਵਿਰੋਧ ਰਾਜਾ ਸਾਂਸੀ ਹਲਕੇ ਦੇ ਵਿੱਚ ਹੋਊਗਾ ਹੀ ਨਹੀਂ?
ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ ਕੱਲ੍ਹ ਕਾਲਸ ਆਈਆਂ ਨੇ ਕਿ हमारी बहन को लगा दिया, हमें बड़ी खुशी हुई। ਤੇ ਉਹ ਕਹਿੰਦੇ, "कहाँ आए हैं आप?" ਮਤਲਬ ਹੁਣ ਮੈਂ ਆਫਿਸ ਦਾ ਐਡਰੈਸ ਦਿੱਤਾ, ਤੁਸੀਂ ਮੇਰੇ ਆਫਿਸ ਦੇ ਬਾਹਰ ਵੇਖੋਗੇ ਕਿ ਇੱਥੇ ਹੁੱਕੇ ਧੋਤੀਆਂ ਵਾਲੇ ਵੀ ਸਾਰੇ ਤੁਹਾਨੂੰ ਦੇਖਣਗੇ। ਮਤਲਬ ਮੈਂ ਇੰਨਾ ਪਿਆਰ ਖੱਟਿਆ ਹੈ।
ਇਹ ਤੁਸੀਂ ਪੂਰੇ ਭਾਰਤ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਵੀ ਕੰਮ ਕੀਤਾ ਹੈ, ਖਾਸ ਕਰਕੇ ਕਿਤਿਓਂ ਵੀ ਚੋਣ ਲੜਨ ਦਾ ਪ੍ਰੋਗਰਾਮ ਬਣਾ ਸਕਦੇ ਸੀ, ਕਿਤਿਓਂ ਵੀ ਹਲਕਾ ਇੰਚਾਰਜ ਲਾ ਸਕਦੀ, ਈਵਨ ਹਰਿਆਣੇ ਦੇ ਵਿੱਚ ਵੀ ਜਾ ਕੇ ਕੰਮ ਕਰ ਸਕਦੇ ਸੀ, ਪੰਜਾਬ 'ਚ ਕਿਸੇ ਵੀ ਜਗ੍ਹਾ ਤੇ ਜਾ ਸਕਦੇ, ਮੋਹਾਲੀ 'ਚ ਹੀ ਰਾਜਾ ਸਾਂਸੀ ਹਲਕਾ ਹੀ ਕਿਉਂ ਚੁਣਿਆ? ਖਾਸ ਕਰਕੇ ਜਦੋਂ ਵੀ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਹੁੰਦੀਆਂ ਤੇ ਕਾਮਰੇਡ ਜਿਹੜੇ ਨੇ ਉਹ ਵੱਖਰੇ ਤੌਰ ਤੇ ਚੋਣਾਂ ਲੜਦੇ ਨੇ। ਕੀ ਹੁਣ ਸੋਨੀਆ ਮਾਨ ਕੱਟੜ ਕਾਮਰੇਡ ਨੇ, ਆਮ ਆਦਮੀ ਪਾਰਟੀ ਦੇ ਨਾਲ ਨੇ, ਕਿੱਥੇ ਖੜੇ ਨੇ ਸੋਨੀਆ ਮਾਨ?
ਪੂਰੇ ਹਲਕੇ ਦਾ ਦੌਰਾ ਕਰਨਾ ਹੈ, ਇੱਕ ਇੱਕ ਪਿੰਡ 'ਚ ਜਾਣਾ ਹੈ, ਇੱਕ ਇੱਕ ਵਿਅਕਤੀ ਨੂੰ ਸਮਝਣਾ ਹੈ ਵੀ ਉਹਦੀ ਕੀ ਸੋਚ ਹੈ, ਹਲਕੇ ਦੇ ਵਿੱਚ ਕੀ ਕੰਮ ਹੋਏ ਹੈ, ਕਿਹੜੇ ਪਿੰਡ 'ਚ ਕੀ ਕੰਮ, ਅੱਜ ਤੱਕ ਕੀ ਗ੍ਰਾਂਟ ਆਈ ਹੈ, ਪਿਛਲੀਆਂ ਗ੍ਰਾਂਟਾਂ ਕਿੱਥੇ ਗਈਆਂ।
ਕਿ ਹਰ ਪਾਰਟੀ ਦੇ ਅੰਦਰ ਧੜੇਬੰਦੀਆਂ ਹੁੰਦੀਆਂ, ਭਾਵੇਂ ਉਹ ਆਪਣੀ ਪਾਰਟੀ ਦੇ ਅੰਦਰ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਅੰਦਰ ਵਰਕਰਾਂ ਦੀ ਲਾ ਲਓ ਜਾਂ ਬਹੁਤ ਸਾਰੇ ਲੀਡਰ ਨੇ, ਉਹਨਾਂ ਦੇ ਵਿੱਚ ਕੋਈ ਧੜੇਬਾਜ਼ੀ ਹੈਗੀ ਆ? ਜੇ ਧੜੇਬਾਜ਼ੀ ਹੈਗੀ ਆ ਤੇ ਸੋਨੀਆ ਮਾਨ ਉਸ ਧੜੇਬੰਦੀ ਨੂੰ ਖਤਮ ਕਰਨ ਦੇ ਵਿੱਚ ਕੋਈ ਆਪਣਾ ਯੋਗਦਾਨ ਨਿਭਾ ਸਕਦੇ ਨੇ, ਕਾਮਯਾਬ ਹੋ ਸਕਦੇ ਨੇ?
ਰਾਜਾ ਸਾਂਸੀ ਹਲਕੇ 'ਚੋਂ ਸਾਰੇ ਕਿਸਾਨ ਜਥੇਬੰਦੀਆਂ ਨੇ ਮੈਨੂੰ ਫੋਨ ਕਰਕੇ ਕੰਗ੍ਰੈਚੁਲੇਟ ਕੀਤਾ ਹੈ ਔਰ ਬਹੁਤ ਵੱਡੇ ਕਿਸਾਨ ਆਗੂਆਂ ਨੇ ਵੀ ਫੋਨ ਕਰਕੇ ਕੰਗ੍ਰੈਚੁਲੇਟ ਕੀਤਾ। ਉਹ ਕਹਿੰਦੇ, ਸਾਡਾ ਤੇਰੇ ਨਾਲ ਕੋਈ ਵੈਰ ਨਹੀਂ ਹੈਗਾ, ਸਾਡਾ ਸਰਕਾਰਾਂ ਨਾਲ ਜੋ ਮਰਜ਼ੀ ਹੋਵੇ, ਬਟ ਤੂੰ ਸਾਡੇ ਲਈ ਹਮੇਸ਼ਾ ਆਵਾਜ਼ ਚੁੱਕੀ ਹੈ ਔਰ ਸਾਡੇ ਵਾਸਤੇ ਹਮਾਇਤ ਕੀਤੀ ਹੈ, ਤੂੰ ਸਾਡੀ ਧੀ ਹੈ। ਸਗੋਂ ਅਸੀਂ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ ਕਿ ਚਲੋ ਸਾਡੀ ਧੀ ਦਾ ਤੇ ਸੋਚਿਆ।
ਯੁੱਧ ਨਸ਼ਿਆਂ ਵਿਰੁੱਧ ਦੇ ਮਾਝਾ ਇੰਚਾਰਜ ਸੋਨੀਆ ਮਾਨ ਨੂੰ ਪਾਰਟੀ ਹਾਈ ਕਮਾਂਡ ਵੱਲੋਂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਨਿਯੁਕਤ ਕੀਤਾ ਗਿਆ। ਸੋਨੀਆ ਮਾਨ ਅੱਜ ਪਹਿਲੇ ਦਿਨ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਵਿੱਚ ਪਹੁੰਚੇ ਨੇ ਇੰਚਾਰਜ ਬਣਨ ਤੋਂ ਬਾਅਦ। ਸੋਨੀਆ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੋਗੇ, ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਤੁਹਾਨੂੰ ਇੱਕ ਹਲਕਾ ਇੰਚਾਰਜ ਰਾਜਾ ਸਾਂਸੀ ਦੇ ਲਗਾਇਆ ਗਿਆ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਦੇ ਮੇਨ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਹੈ ਅਮਨ ਅਰੋੜਾ ਜੀ ਦਾ, ਹਰਪਾਲ ਚੀਮਾ ਜੀ ਦਾ, ਈਚ ਐਂਡ ਐਵਰੀਬਡੀ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਇਹ ਤਹਿ ਦਿਲ ਤੋਂ ਇਹ ਜ਼ਿੰਮੇਵਾਰੀ ਨਿਭਾਊਂਗੀ, ਕਿਉਂਕਿ ਰਾਜਾ ਸਾਂਸੀ ਮੇਰਾ ਖੁਦ ਦਾ ਮੇਰਾ ਪਿੰਡ ਇੱਥੇ ਹੈ ਔਰ ਮੈਂ ਸ਼ੁਰੂ ਤੋਂ, ਬਚਪਨ ਤੋਂ ਲੈ ਕੇ ਹੁਣ ਤੱਕ ਇੱਥੇ ਆਪਣਾ ਬਚਪਨ ਬਿਤਾਇਆ ਹੈ ਔਰ ਮੇਰੇ ਫਾਦਰ ਸਾਹਿਬ ਵੀ ਰਾਜਾ ਸਾਂਸੀ ਤੋਂ ਇਲੈਕਸ਼ਨ ਲੜਦੇ ਸੀਗੇ। ਸੋ ਉਹਨਾਂ ਨੇ ਵੀ ਹਮੇਸ਼ਾ ਕਿਸਾਨਾਂ, ਮਜ਼ਦੂਰਾਂ ਦੀ, ਸਾਰਿਆਂ ਦੀ ਆਵਾਜ਼ ਚੁੱਕੀ ਹੈ ਔਰ ਮੈਂ ਇਹ ਵਿਸ਼ਵਾਸ ਜਤਾਉਂਦੀ ਹਾਂ ਰਾਜਾ ਸਾਂਸੀ ਦੀ ਸਾਰੀ ਜਨਤਾ ਨੂੰ ਔਰ ਮੇਰੀ ਰਾਜਾ ਸਾਂਸੀ ਦੇ ਸਾਰੇ ਸਰਪੰਚ, ਆਮ ਆਦਮੀ ਪਾਰਟੀ ਨੂੰ, ਬਲਾਕ ਪ੍ਰਧਾਨਾਂ ਨੂੰ, ਸਾਰੇ ਸਾਡੇ ਪੁਰਾਣੇ ਵਰਕਰਸ ਨੂੰ ਕਿ ਮੈਂ ਤੁਹਾਨੂੰ ਕਦੀ ਨਿਰਾਸ਼ ਨਹੀਂ ਕਰੂੰਗੀ ਔਰ ਮੈਂ ਦਿਲੋਂ ਇੱਥੇ ਸਾਰਿਆਂ ਵਾਸਤੇ ਕੰਮ ਕਰੂੰਗੀ।
ਸੋਨੀਆ ਜੀ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਕਿਸਾਨੀ ਅੰਦੋਲਨ ਤੋਂ ਸਫ਼ਰ ਸ਼ੁਰੂ ਕੀਤਾ ਸੀ ਆ, ਫਿਰ ਯੁੱਧ ਨਸ਼ਿਆਂ ਵਿਰੁੱਧ, ਉਸ ਤੋਂ ਪਹਿਲਾਂ ਵੀ ਪਾਰਟੀ ਜੁਆਇਨ ਕਰਨ ਤੋਂ ਲਗਾਤਾਰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ, ਲੱਗਦਾ ਕਿ ਉਹਨਾਂ ਚੀਜ਼ਾਂ ਦਾ ਸਾਰਾ ਸਿੱਟਾ ਜਿਹੜਾ ਅੱਜ ਪਾਰਟੀ ਨੇ ਇੱਕ ਵਧੀਆ ਜਗ੍ਹਾ ਤੇ ਤੁਹਾਨੂੰ ਫਿੱਟ ਕੀਤਾ ਹੈ?
ਵੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦਾ ਡਿਸੀਜਨ ਹੈ ਐਂਡ ਉਹ ਲਗਾਤਾਰ ਮੇਰੀ ਐਕਟੀਵਿਟੀਜ਼ ਵਾਚ ਕਰਦੇ ਸੀਗੇ। ਇਨਫੈਕਟ 2023 ਦੇ ਵਿੱਚ ਅਸੀਂ ਇੱਥੇ ਮੇਲਾ ਵੀ ਕਰਵਾਇਆ ਸੀਗਾ ਵਰਲਡ ਕੈਂਸਰ ਕੇਅਰ ਵੱਲੋਂ, ਸਾਰਿਆਂ ਦੇ ਅਸੀਂ ਟੈਸਟ ਕਰਵਾਏ ਸੀਗੇ, ਕਿਸਾਨਾਂ ਦੇ ਰਿਲੇਟਡ ਵੀ ਮੇਲਾ ਸੀਗਾ ਔਰ ਨਸ਼ਿਆਂ ਦੇ ਰਿਲੇਟਡ ਅਸੀਂ ਕਮੇਟੀਆਂ ਵੀ ਬਣਾਈਆਂ ਸੀਗੀਆਂ। ਸੋ ਪਾਰਟੀ ਨੇ ਈਚ ਐਂਡ ਐਵਰੀ ਜਿਹੜੀ ਸਾਡੀ ਐਕਟੀਵਿਟੀ ਹੈ, ਉਹਨੂੰ ਰੈਕੋਗਨਾਈਜ਼ ਕੀਤਾ ਹੈ ਔਰ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਹਲਕੇ ਦੀ ਵਾਗਡੋਰ ਦਿੱਤੀ ਹੈ।
ਵਰਕਰਾਂ ਦੀ ਗੱਲ ਕਰੀਏ, ਹਲਕਾ ਵਾਸੀਆਂ ਦੀ ਗੱਲ ਕਰੀਏ, ਹਮੇਸ਼ਾ ਹੀ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ ਕਿ ਹਲਕੇ ਦੇ ਵਿੱਚ ਵਿਕਾਸ ਹੋਵੇ, ਪਿੰਡਾਂ ਦੇ ਵਿੱਚ ਵਿਕਾਸ ਹੋਵੇ। ਕੀ ਲੱਗਦਾ, ਕੀ ਏਜੰਡੇ ਲੈ ਕੇ ਚੱਲੇ ਹੋ ਤੁਸੀਂ?
ਵੇਖੋ ਜੀ, ਮੇਰਾ ਪੂਰਾ ਇਹੀ ਏਜੰਡਾ ਹੈ ਕਿ ਮੈਂ ਇਮਾਨਦਾਰੀ ਦੇ ਨਾਲ ਕੰਮ ਕਰਾਂ ਔਰ ਜਿਹੜੇ ਵੀ ਪਿੰਡਾਂ ਦੇ ਮਸਲੇ ਆ ਉਹਨਾਂ ਨੂੰ ਸੁਲਝਾਵਾਂ ਔਰ ਜਿੱਥੇ ਜਿੱਥੇ ਕੰਮ ਨਹੀਂ ਹੋਏ ਔਰ ਉਹ ਕੰਮ ਜਿਹੜੇ ਆ ਉਹ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਰਵਾਈਏ।
ਜੀ, ਖਾਸ ਕਰਕੇ ਪੰਜਾਬ ਬਾਰਡਰ ਸਟੇਟ ਆ, ਹਲਕਾ ਤੁਹਾਡਾ ਬਿਲਕੁਲ ਬਾਰਡਰ ਦੇ ਨਾਲ ਲੱਗਦਾ। ਨਸ਼ਿਆਂ ਦੀ ਗੱਲ ਕਰੀਏ ਤੇ ਤਾਰੋ ਪਾਰ ਕਾਫੀ ਅੱਜਕੱਲ੍ਹ ਨਸ਼ਾ ਆ ਰਿਹਾ। ਸਰਕਾਰ ਬੇਸ਼ੱਕ ਲਗਾਤਾਰ ਉਪਰਾਲੇ ਕਰ ਰਹੀ ਹੈ ਬੰਦ ਕਰਨ ਵਾਸਤੇ, ਕੀ ਤੁਹਾਡੇ ਵੱਲੋਂ ਇਹ ਪਹੁੰਚ ਕੀਤੀ ਜਾਊਗੀ ਕਿ ਨਸ਼ੇ ਨੂੰ ਜਿਹੜਾ ਤਾਰੋ ਪਾਰ ਤੋਂ ਆ ਰਿਹਾ ਉਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ?
ਵੇਖੋ ਜੀ, ਬਿਲਕੁਲ, ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਪਹਿਲਾਂ ਵੀ ਬਣਾਈਆਂ ਸੀਗੀਆਂ, ਹੁਣ ਵੀ ਸਾਡੀਆਂ ਨਸ਼ਾ ਮੁਕਤ ਮੋਰਚੇ ਦੀਆਂ ਕਮੇਟੀਆਂ ਪਿੰਡਾਂ ਦੇ ਵਿੱਚ ਬਣ ਗਈਆਂ ਔਰ ਅਸੀਂ ਪਿੰਡਾਂ ਦੇ ਵਿੱਚ ਛਾਪੇਮਾਰੀ ਕਰਵਾਉਂਦੇ ਰਵਾਂਗੇ ਔਰ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਦਾਖਲ ਕਰਾਉਂਦੇ ਰਵਾਂਗੇ। ਪਿੰਡਾਂ ਦੇ ਵਿੱਚ ਅਸੀਂ ਨਸ਼ਾ ਵਿਕਣ ਤੋਂ ਜ਼ਰੂਰ ਰੋਕਾਂਗੇ।
ਜੀ, ਖਾਸ ਕਰਕੇ ਕੀ ਲੱਗਦਾ ਤੁਹਾਨੂੰ ਕਿ 2027 ਦੇ ਵਿੱਚ ਸੋਨੀਆ ਮਾਨ ਜਿਹੜੇ ਨੇ ਉਹ ਅੱਗੇ ਆ ਪਾਉਣਗੇ? ਕਿਉਂਕਿ ਬਹੁਤ ਸਾਰੇ ਲੋਕ ਧਨਾੜ ਨੇ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਕਿ ਇੱਥੇ ਪੁਰਾਣੇ ਲੋਕ ਬੈਠੇ ਨੇ ਜਿਹੜੇ ਮਿਨਿਸਟਰ ਵੀ ਰਹਿ ਚੁੱਕੇ ਨੇ, ਕਈ ਕਈ ਦਹਾਕਿਆਂ ਤੋਂ ਚੋਣ ਲੜ ਰਹੇ, ਇੱਕ ਨਵਾਂ ਚਿਹਰਾ ਇੱਥੇ ਹਲਕੇ ਦੇ ਵਿੱਚ ਆਉਣਾ ਕਿਵੇਂ ਵੇਖਦੇ ਹੋ?
ਵੇਖੋ ਜੀ, ਇਹ ਤੇ ਲੋਕਾਂ ਦਾ ਪਿਆਰ ਦੱਸੂਗਾ 27 ਦੇ ਵਿੱਚ ਔਰ ਲੋਕਾਂ ਦਾ ਵਿਸ਼ਵਾਸ ਜਿਹੜਾ ਮੈਂ ਅੱਜ ਤੱਕ ਮੇਨਟੇਨ ਰੱਖਿਆ ਹੈ, ਔਰ ਅੱਗੇ ਮੇਰੇ ਕੰਮ ਜੇ ਲੋਕਾਂ ਨੂੰ ਚੰਗੇ ਲੱਗਣਗੇ ਤੇ ਉਹ ਮੈਨੂੰ ਵੋਟ ਪਾ ਦੇਣਗੇ। ਜੇ ਉਹਨਾਂ ਨੂੰ ਮੇਰੇ ਕੰਮ ਨਹੀਂ ਚੰਗੇ ਲੱਗਣਗੇ, ਜੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੋਊਗਾ ਤੇ ਫਿਰ ਉਹ ਨਹੀਂ ਪਾਣਗੇ।
ਸੋਨੀਆ, ਅੱਜ ਤੋਂ 4 ਦਹਾਕੇ ਪਹਿਲਾਂ ਤੁਹਾਡੇ ਫਾਦਰ ਸਾਹਿਬ ਨੇ ਤੁਹਾਡੇ ਪਰਿਵਾਰ ਦੇ ਵਿੱਚੋਂ ਇੱਕ ਚੋਣ ਲੜੀ ਸੀ, ਅੱਜ ਦੁਬਾਰਾ ਤੁਹਾਨੂੰ ਮੌਕਾ ਮਿਲਿਆ 27 ਦੇ ਵਿੱਚ ਮੈਨੂੰ ਲੱਗਦਾ ਹੈ, ਤੇ ਕੀ ਲੱਗਦਾ ਤੁਹਾਨੂੰ ਲੋਕ ਉਹਨਾਂ ਦੀ ਜੋ ਸੋਚ ਸੀ ਬਲਦੇਵ ਸਿੰਘ ਮਾਨ ਹੋਣਾਂ ਦੀ, ਉਹ ਸੋਚ ਤੇ ਤੁਸੀਂ ਚੱਲ ਪਾਓਗੇ ਜਾਂ ਲੋਕ ਜਿਹੜੇ ਉਹਨਾਂ ਦੇ ਨਾਲ ਜੁੜੇ ਸੀ ਉਹ ਤੁਹਾਡੇ ਹੱਕ ਦੇ ਵਿੱਚ ਉਤਰਨਗੇ?
ਬਿਲਕੁਲ, ਜੇ ਮੈਂ ਇਮਾਨਦਾਰੀ ਦੇ ਨਾਲ ਕੰਮ ਕਰੂੰਗੀ ਔਰ ਸਾਫ਼ ਸੁਥਰੇ ਤਰੀਕੇ ਦੇ ਨਾਲ ਚੱਲੂੰਗੀ ਔਰ ਜ਼ਰੂਰ ਉਹ ਲੋਕੀ ਮੇਰੇ ਨਾਲ ਜੁੜਨਗੇ ਔਰ ਮੇਰੇ ਫਾਦਰ ਸਾਹਿਬ ਦੇ ਜਿਹੜੇ ਪ੍ਰਿੰਸੀਪਲਸ ਹੈ ਐਂਡ ਵੈਲਿਊਜ਼ ਆ, ਉਹਨਾਂ ਨੂੰ ਅੱਗੇ ਲੈ ਕੇ ਜਾਊਂਗੀ।
ਜੀ, ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਸੋਨੀਆ ਮਾਨ ਦੀ ਤਾਂ ਸਿੱਧੀ ਦਿੱਲੀ ਦੇ ਵਿੱਚ ਗੱਲ ਚੱਲਦੀ ਆ, ਪਰ ਜਦੋਂ ਗ੍ਰਾਂਟਾਂ ਲਿਆਉਣੀਆਂ ਹੁੰਦੀਆਂ ਹਲਕੇ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ, ਕੀ ਸੋਨੀਆ ਮਾਨ ਨੂੰ ਪਹਿਲ ਦੇ ਆਧਾਰ ਤੇ ਗ੍ਰਾਂਟਾਂ ਮਿਲਣਗੀਆਂ?
ਬਿਲਕੁਲ ਮਿਲਣਗੀਆਂ ਜੀ, ਇਹ ਜ਼ਰੂਰੀ ਨਹੀਂ ਹੈ ਵੀ ਸੋਨੀਆ ਮਾਨ ਨੂੰ ਮਿਲਣਗੀਆਂ। ਪਾਰਟੀ ਨੇ ਸਾਰਿਆਂ ਨੂੰ ਹੀ ਇਕੁਅਲੀ ਟਰੀਟ ਕੀਤਾ ਹੈ ਔਰ ਸਾਡਾ ਹਲਕਾ ਜਿਹੜਾ ਹੈ ਥੋੜ੍ਹਾ ਪਿੱਛੇ ਗਿਆ ਹੋਇਆ ਹੈ ਪਿੰਡਾਂ ਦੇ ਵਿੱਚ, ਬਟ ਮੈਂ ਮੇਕ ਸ਼ੋਰ ਕਰਦੀ ਹਾਂ ਕਿ ਪਾਰਟੀ ਹਾਈ ਕਮਾਂਡ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਪੂਰਾ ਇਸ ਹਲਕੇ ਤੇ ਧਿਆਨ ਦਿੱਤਾ ਜਾਊਗਾ।
ਸੋਨੀਆ ਜੀ, ਬਾਰਡਰ ਦੀ ਮੈਂ ਗੱਲ ਕੀਤੀ ਹੈ ਕਿ ਇੱਥੇ ਐਜੂਕੇਸ਼ਨ ਦੀ ਬਹੁਤ ਵੱਡੀ ਸਮੱਸਿਆ ਹੈ। ਬਾਰਡਰ ਦੀਆਂ ਲੜਕੀਆਂ ਜਿਹੜੀਆਂ ਉਹ 10ਵੀਂ ਪਲੱਸ 2 ਕਰਕੇ ਘਰਾਂ ਵਿੱਚ ਬਹਿ ਜਾਂਦੀਆਂ। ਬਹੁਤ ਸਾਰੇ ਇੱਥੇ ਲੀਡਰ ਆਉਂਦੇ, ਮੈਂ ਕਿਹਾ ਕੈਪਟਨ ਸਾਹਿਬ ਦੀ ਗੱਲ ਕਰ ਲਾਂ, ਇੱਥੇ ਕਾਲਜ ਦਾ ਐਲਾਨ ਕਰਕੇ ਗਏ ਵੀ ਟਪਿਆਲੇ ਚੁਗਾਵੇਂ ਦੇ ਵਿੱਚ ਇੱਕ ਲੜਕੀਆਂ ਦਾ ਕਾਲਜ ਬਣਾਇਆ ਗਿਆ। ਅੱਜ ਤੱਕ ਉਹ ਲੋਕਾਂ ਦੀ ਮੰਗ ਪੂਰੀ ਨਹੀਂ ਹੋਈ। ਸਰਕਾਰ ਦੇ ਨਾਲ ਕੋਈ ਇਹੋ ਜਿਹਾ ਮੁੱਦਾ ਰੱਖੋਗੇ ਕਿ ਮੇਰੇ ਇਲਾਕੇ ਨੂੰ ਕਾਲਜ ਦਿੱਤਾ ਜਾਵੇ?
ਬਿਲਕੁਲ ਰੱਖੂੰਗੀ ਜੀ। ਸਭ ਤੋਂ ਪਹਿਲਾਂ ਤੇ ਸਰਕਾਰ ਦੇ ਸਾਹਮਣੇ ਮੈਂ ਜਿਹੜੇ ਪਿੰਡਾਂ ਦੇ ਮੁੱਦੇ ਹੈ, ਬੇਸਿਕ ਰੋਜ਼ ਮਰ੍ਹਾ ਦੇ ਜਿਹੜੀ ਉਹਨਾਂ ਦੀਆਂ ਪ੍ਰੋਬਲਮਸ ਨੇ, ਪਹਿਲੋਂ ਤੇ ਮੇਰਾ ਫੋਕਸ ਉਹ ਰਹੂਗਾ ਕਿ ਮੈਂ ਉਹਨਾਂ ਦੀਆਂ ਪ੍ਰੋਬਲਮ ਸੌਰਟ ਆਊਟ ਕਰ ਸਕਾਂ, ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਕਰ ਸਕਾਂ, ਸੀਵਰੇਜ ਦੇ ਇਸ਼ੂਜ਼ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਦੀਆਂ ਬੇਸਿਕ ਪ੍ਰੋਬਲਮਸ ਨੂੰ ਰਿਜ਼ੋਲਵ ਕਰ ਸਕਾਂ, ਉਸ ਤੋਂ ਬਾਅਦ ਕਾਲਜ ਤੇ ਆਊਂਗੀ।
ਸਿਹਤ ਸਹੂਲਤਾਂ ਦੀ ਕਾਫੀ ਵੱਡੀ ਸਮੱਸਿਆ ਅੱਜ ਕੱਲ੍ਹ ਦੀ ਗੱਲ ਕਰੀਏ, ਅੰਮ੍ਰਿਤਸਰ ਨੂੰ ਜਾਣਾ ਪੈਂਦਾ, ਲੋਪੋਕੇ ਵੀ ਹੈਗਾ, ਰਾਜਾ ਸਾਂਸੀ ਵੀ ਹੈਗਾ, ਲੇਕਿਨ ਉੱਥੇ ਡਾਕਟਰਾਂ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਜੀ।
ਬਿਲਕੁਲ, ਉਹ ਤੇ ਗਵਰਨਮੈਂਟ ਡਾਕਟਰਸ ਦੀਆਂ ਜਿਹੜੀਆਂ ਟੀਮਸ ਨੇ, ਮੈਂ ਡੈਫੀਨੇਟਲੀ ਗੱਲ ਕਰੂੰਗੀ ਡਾਕਟਰ ਬਲਬੀਰ ਦੇ ਨਾਲ ਵੀ ਇਹਦੇ ਰਿਲੇਟਡ। ਹਜੇ ਤੇ ਮੈਂ ਰਾਜਾ ਸਾਂਸੀ ਹਲਕਾ ਸੌਂਪਿਆ ਆ, ਹਜੇ ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਵੀ ਕਿੱਥੇ ਕਮੀਆਂ ਨੇ, ਕਿੱਥੇ ਕੀ ਹੈ। ਹਜੇ ਮੈਨੂੰ ਪੂਰੇ ਹਲਕੇ ਦਾ ਦੌਰਾ ਕਰਨਾ ਹੈ, ਇੱਕ ਇੱਕ ਪਿੰਡ 'ਚ ਜਾਣਾ ਹੈ, ਇੱਕ ਇੱਕ ਵਿਅਕਤੀ ਨੂੰ ਸਮਝਣਾ ਹੈ ਵੀ ਉਹਦੀ ਕੀ ਸੋਚ ਹੈ, ਹਲਕੇ ਦੇ ਵਿੱਚ ਕੀ ਕੰਮ ਹੋਏ ਹੈ, ਕਿਹੜੇ ਪਿੰਡ 'ਚ ਕੀ ਕੰਮ ਅੱਜ ਤੱਕ ਕੀ ਗ੍ਰਾਂਟ ਆਈ ਹੈ, ਪਿਛਲੀਆਂ ਗ੍ਰਾਂਟਾਂ ਕਿੱਥੇ ਗਈਆਂ। ਸੋ ਈਚ ਐਂਡ ਐਵਰੀਥਿੰਗ ਮੈਨੂੰ ਹਜੇ ਵੇਖਣ ਦੀ ਲੋੜ ਹੈ, ਉਹ ਮੈਂ ਸਾਰੀਆਂ ਦੇਖੂੰਗੀ ਜੀ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਹਲੇ ਹਲਕਾ ਦੇਖਣਾ, ਇੱਕ ਮੋਹਾਲੀ ਸ਼ਹਿਰ ਤੋਂ ਆਣ ਕੇ ਦੁਬਾਰਾ, ਬੇਸ਼ੱਕ ਤੁਸੀਂ ਹਲਕੇ ਦੇ ਵਿੱਚ ਲੰਮੇ ਸਮੇਂ ਤੋਂ ਵਿਚਰ ਰਹੇ ਹੋ, ਮੋਹਾਲੀ ਵਰਗਾ ਸ਼ਹਿਰ ਛੱਡ ਕੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨਾ ਸੋਨੀਆ ਮਾਨ ਵਾਸਤੇ ਕਿਤੇ ਔਖਾ ਤਾਂ ਨਹੀਂ ਹੋ ਜੂ?
ਨਹੀਂ ਜੀ, ਤੁਸੀਂ ਸੋਨੀਆ ਮਾਨ ਨੂੰ ਕਿਸਾਨ ਅੰਦੋਲਨ 'ਚ, ਜੇ ਸੋਨੀਆ ਮਾਨ ਇੱਕ ਸਾਲ ਟੈਂਟ ਦੇ ਵਿੱਚ ਰਹਿ ਸਕਦੀ ਹੈ ਕਿਸਾਨਾਂ ਦੇ ਨਾਲ ਔਰ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਇੱਕ ਪਿੰਡ ਦੇ ਵਿੱਚ ਜਾ ਸਕਦੀ ਹੈ, ਇੱਕ ਦਿਨ ਦੇ I think 15 ਪਿੰਡ ਕੱਢੇ ਆ ਮੈਂ ਜਦੋਂ ਕੁੱਕੜਾਂ ਵਾਲੇ ਰੈਲੀ ਕਰਨੀ ਸੀਗੀ, ਔਰ ਮੈਂ ਜੇ ਜਾ ਸਕਦੀ ਹਾਂ ਉਦੋਂ, ਤੇ ਫਿਰ ਅੱਜ ਤੇ ਚਲੋ ਮੇਰੇ ਕੋਲ ਬਾਗਦੌੜ ਹੀ ਹੈ, 1.5 ਸਾਲ ਹੈਗਾ ਆ, ਮੈਂ ਰੋਜ਼ ਦੇ ਵੀ ਜੇ ਪੰਜ ਛੇ ਪਿੰਡ ਕੱਢਾਂ, ਦੇਖਾਂ, ਉੱਥੋਂ ਦਾ ਮਾਹੌਲ ਦੇਖਾਂ, ਤੇ ਮੈਨੂੰ ਲੱਗਦਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਖਤਮ ਕਰ ਲੂੰਗੀ ਪਿੰਡ ਦਾ ਮਾਹੌਲ। ਫਿਰ ਸਾਰੀ ਐਕਟੀਵਿਟੀ ਔਰ ਫਿਰ ਇੱਥੇ ਕਿਹੜੇ ਕੰਮ ਹੋਣ ਵਾਲੇ ਆ, ਉਹ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਥੇ ਫੰਡ ਜਿਹੜਾ ਹੈ ਉਹ ਦੇਣਾ ਸ਼ੁਰੂ
ਜੀ, ਤੇ ਭਲੀ ਭਾਂਤ ਲੋਕ ਜਾਣਦੇ ਕਿ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਕੰਮ ਕੀਤਾ, ਸਾਰੀਆਂ ਜਥੇਬੰਦੀਆਂ ਵੀ ਜਾਣਦੀਆਂ। ਲਗਾਤਾਰ ਸਰਕਾਰ ਦੇ ਕੁਝ ਨੁਮਾਇੰਦਿਆਂ ਦਾ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ। ਸੋਨੀਆ ਮਾਨ ਉਸ ਵਿਰੋਧ ਦਾ ਸਾਹਮਣਾ ਕਰ ਪਾਉਣਗੇ ਜਾਂ ਫਿਰ ਮੈਨੂੰ ਲੱਗਦਾ ਕਿ ਉਹ ਸੋਨੀਆ ਮਾਨ ਦਾ ਵਿਰੋਧ ਰਾਜਾ ਸਾਂਸੀ ਹਲਕੇ ਦੇ ਵਿੱਚ ਹੋਊਗਾ ਹੀ ਨਹੀਂ?
ਨਹੀਂ ਜੀ, ਬਿਲਕੁਲ ਨਹੀਂ ਹੋਊਗਾ, ਕਿਉਂਕਿ ਰਾਜਾ ਸਾਂਸੀ ਹਲਕੇ 'ਚੋਂ ਸਾਰੇ ਕਿਸਾਨ ਜਥੇਬੰਦੀਆਂ ਨੇ ਮੈਨੂੰ ਫੋਨ ਕਰਕੇ ਕੰਗ੍ਰੈਚੁਲੇਟ ਕੀਤਾ ਔਰ ਬਹੁਤ ਵੱਡੇ ਕਿਸਾਨ ਆਗੂਆਂ ਨੇ ਵੀ ਫੋਨ ਕਰਕੇ ਕੰਗ੍ਰੈਚੁਲੇਟ ਕੀਤਾ। ਉਹ ਕਹਿੰਦੇ ਸਾਡਾ ਤੇਰੇ ਨਾਲ ਕੋਈ ਵੈਰ ਨਹੀਂ ਹੈਗਾ, ਸਾਡਾ ਸਰਕਾਰਾਂ ਨਾਲ ਜੋ ਮਰਜ਼ੀ ਹੋਵੇ, ਬਟ ਤੂੰ ਸਾਡੇ ਲਈ ਹਮੇਸ਼ਾ ਆਵਾਜ਼ ਚੁੱਕੀ ਹੈ ਔਰ ਸਾਡੇ ਵਾਸਤੇ ਹਮਾਇਤ ਕੀਤੀ ਹੈ, ਤੂੰ ਸਾਡੀ ਧੀ ਹੈ। ਸਗੋਂ ਅਸੀਂ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ ਕਿ ਚਲੋ ਸਾਡੀ ਧੀ ਦਾ ਤੇ ਸੋਚਿਆ ਵੀ ਅਸੀਂ ਉਦੋਂ ਦੇ ਸੋਚ ਰਹੇ ਸੀਗੇ ਪਾਰਟੀ 'ਚ ਗਈ ਹੈ, ਇਹਨੂੰ ਕੁਝ ਦਿੱਤਾ ਨਹੀਂ ਹੈ, ਚਲੋ ਕੁਛ ਤੇ ਦਿੱਤਾ ਹੈ ਇਹਨੂੰ। ਸੋ ਬੇਸਿਕਲੀ ਮੇਰਾ ਪਿਆਰ ਹੈ ਉਹਨਾਂ ਦੇ ਨਾਲ ਔਰ ਮੈਂ ਹਮੇਸ਼ਾ ਉਹਨਾਂ ਦੀ ਆਵਾਜ਼ ਰੱਖੀ ਹੈ ਔਰ ਅੱਗੇ ਵੀ ਰੱਖਦੀ ਰਹੂੰਗੀ।
ਤੁਹਾਡੇ ਫਾਦਰ ਸਾਹਿਬ ਦੀ ਇੱਕ ਰੈਲੀ ਕੀਤੀ ਸੀ ਉਹਨਾਂ ਦੇ ਯਾਦ ਦੇ ਵਿੱਚ, ਉਗਰਾਹਾਂ ਸਾਹਿਬ ਪਹੁੰਚੇ ਸੀ। ਮੈਂ ਸਵਾਲ ਕਰਿਆ ਸੀ, ਮੈਂ ਕਿਹਾ ਤੁਹਾਡੀ ਜਥੇਬੰਦੀ ਚੋਣ ਲੜਦੀ ਫਿਰਦੀ ਆ ਤੇ ਸੋਨੀਆ ਮਾਨ ਵੀ ਮੈਨੂੰ ਲੱਗਦਾ ਦਾਅਵੇਦਾਰ ਆ। ਉਹ ਕਹਿੰਦੇ ਜਿੱਥੇ ਇੰਨੀ ਦੁਨੀਆ ਲੜਨੀ, ਜੇ ਸਾਡੀ ਧੀ ਲੜ ਲੂ ਤਾਂ ਫਿਰ ਕੀ ਹੋ ਜਾਊਗਾ?
ਬਿਲਕੁਲ, ਉਹਨਾਂ ਨੇ ਇਹੀ ਗੱਲ ਕਹੀ ਸੀਗੀ ਔਰ ਉਹ ਕਹਿੰਦੇ ਵੀ ਸੀਗੇ, ਕਹਿੰਦੇ ਜੋ ਤੂੰ ਲੜ ਵੀ ਲਏਂਗੀ ਤੇ ਕੀ ਜਾਂਦਾ ਹੈ।
ਕੋਈ ਲੱਗਦਾ ਹੁਣ ਸਪੋਰਟ ਕਰਨਗੇ ਜਿਹੜੇ ਪਿੰਡਾਂ ਦੇ ਵਿੱਚ ਨੇ ਉਹਨਾਂ ਦੇ ਵਰਕਰ?
ਵੇਖੋ, ਬਿਲਕੁਲ ਸਪੋਰਟ ਕਰਨਗੇ। ਮੈਨੂੰ ਸਾਰਿਆਂ ਦੇ ਫੋਨ ਆਏ ਆ ਐਂਡ ਜਿਹੜਾ ਬੰਦਾ ਚੰਗਾ ਕੰਮ ਕਰਦਾ ਨਾ, ਉਹਨੂੰ ਸਾਰੇ ਸਪੋਰਟ ਕਰਦੇ ਆ। ਉਹਨਾਂ ਦਾ ਮੇਰੇ ਤੇ ਵਿਸ਼ਵਾਸ ਹੈ। ਇਹ ਵਿਸ਼ਵਾਸ ਇੱਕ ਦਿਨ 'ਚ ਤਾਂ ਨਹੀਂ ਬਣ ਜਾਂਦਾ ਵੀਰ ਜੀ, ਇਹ ਪੀੜ੍ਹੀਆਂ ਤੋਂ ਚੱਲਦਾ ਆਉਂਦਾ ਹੈ। ਮੇਰੇ ਫਾਦਰ ਸਾਹਿਬ, ਇੱਕ ਫੈਮਿਲੀ ਬੈਕਗਰਾਉਂਡ ਹੁੰਦਾ ਹੈ, ਜੇ ਉਹਨਾਂ ਨੇ ਅੱਜ ਇੱਜ਼ਤ ਨਾ ਕਮਾਈ ਹੁੰਦੀ ਤੇ ਲੋਕੀ ਸ਼ਾਇਦ ਮੈਨੂੰ ਉਨੀ ਇੱਜ਼ਤ, ਉਨੀ ਐਕਸਪੈਕਟੇਸ਼ਨਸ ਦੇ ਨਾਲ ਨਹੀਂ ਵੇਖਦੇ, ਠੀਕ ਹੈ। ਜੇ ਮੇਰਾ ਘਰ ਇੱਥੋਂ ਨਾ ਹੁੰਦਾ, ਮੇਰਾ ਘਰ ਸਾਰਿਆਂ ਨੂੰ ਪਤਾ ਹੈ, ਮੇਰੇ ਫਾਦਰ ਦੀ ਲੈਗੇਸੀ ਪਤਾ ਹੈ, ਮੇਰੀ ਪਤਾ ਹੈ। ਚਲੋ ਜੇ ਪਿਓ ਦੀ ਵੀ ਲੈਗੇਸੀ ਪਤਾ ਹੈ, ਜੇ ਬੱਚਾ ਅਗਾਂਹ ਉਹੋ ਜਿਹਾ ਨਾ ਹੋਵੇ। Continuously it's being, I think, ਆਪਣਾ ਅੰਦੋਲਨ 22 ਤੋਂ ਪਹਿਲੋਂ ਖਤਮ ਹੋਇਆ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਘਰ ਨਹੀਂ ਬੈਠੀ। ਮੈਂ ਕੰਟੀਨਿਊਸਲੀ ਕਦੀ ਹਰਿਆਣੇ ਹੁੰਦੀ ਸੀਗੀ, ਕਦੀ ਰਾਜਸਥਾਨ, ਕਦੀ ਯੂਪੀ, ਫਿਰ ਹੁਣ ਮੈਂ ਇੱਥੇ ਹਾਂ। ਮੈਨੂੰ ਚੰਗਾ ਲੱਗਦਾ ਲੋਕਾਂ ਵਾਸਤੇ ਕੰਮ ਕਰਨਾ ਔਰ ਮੈਨੂੰ ਇਹ ਵੀ ਚੰਗਾ ਲੱਗਦਾ ਹੈ, ਕੱਲ੍ਹ ਮੈਂ ਦਿੱਲੀ ਤੋਂ ਵਾਪਸ ਆ ਰਹੀ ਸੀਗੀ, ਇੱਕ ਢਾਬੇ 'ਤੇ ਰੁਕੀ ਤੇ ਉੱਥੇ ਹਰਿਆਣੇ ਦੇ ਕਿਸਾਨਾਂ ਨੇ ਮੈਨੂੰ ਘੇਰ ਲਿਆ, "ਸੋਨੀਆ ਮੈਡਮ", ਤੇ ਮੈਨੂੰ ਚੰਗਾ ਲੱਗਾ ਵੀ ਮਤਲਬ ਉਹ ਹਜੇ ਵੀ ਮੇਰੇ ਨਾਲ ਇੰਨਾ ਪਿਆਰ ਕਰਦੇ ਆ, ਕਹਿੰਦੇ, "ਚਲੋ ਆਓ ਮੈਡਮ, ਹਮ ਆਪਕੋ ਗਾਂਵ ਲੈ ਚਲੇਂ, ਖਾਣਾ ਖਿਲਾਤੇ ਹੈਂ।" ਤੋ ਮਤਲਬ ਉਹਨਾਂ ਨੂੰ ਵੀ ਇੰਨੀ ਖੁਸ਼ੀ ਹੁੰਦੀ ਹੈ। ਮੈਂ ਸੋਚਦੀ ਹਾਂ ਕਿ ਇਕੱਲੇ ਮੈਨੂੰ ਰਾਜਾ ਸਾਂਸੀ ਤੋਂ ਨਹੀਂ, ਆਲ ਓਵਰ ਪੰਜਾਬ, ਮੈਨੂੰ ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ ਕੱਲ੍ਹ ਕਾਲਸ ਆਈਆਂ ਨੇ ਕਿ हमारी बहन को लगा दिया, हमें बड़ी खुशी हुई। ਤੇ ਉਹ ਕਹਿੰਦੇ, "कहाँ आए हैं आप?" ਮਤਲਬ ਹੁਣ ਮੈਂ ਆਫਿਸ ਦਾ ਐਡਰੈਸ ਦਿੱਤਾ, ਤੁਸੀਂ ਮੇਰੇ ਆਫਿਸ ਦੇ ਬਾਹਰ ਵੇਖੋਗੇ ਕਿ ਇੱਥੇ ਹੁੱਕੇ ਧੋਤੀਆਂ ਵਾਲੇ ਵੀ ਸਾਰੇ ਤੁਹਾਨੂੰ ਦੇਖਣਗੇ।
ਮੈਂ ਇੰਨਾ ਪਿਆਰ ਖੱਟਿਆ ਹੈ ਆਲ ਓਵਰ, ਮੈਂ ਕਹਿੰਦੀ ਹਾਂ ਪੰਜਾਬ ਦੇ ਅੱਗੇ ਜਾ ਕੇ ਵੀ, ਕਿ ਬਹੁਤ ਪਿਆਰ ਕਰਦੇ ਆ ਸਾਰੇ ਜਾਣੇ। ਇੱਥੇ ਤੁਹਾਨੂੰ ਦਿਖਣਗੇ, ਕਿਸਾਨ ਨੇਤਾ ਵੀ ਦਿਖਣਗੇ।
ਜੀ ਸੋਨੀਆ ਜੀ, ਗੱਲ ਕਰੀਏ, ਤੁਸੀਂ ਪੂਰੇ ਭਾਰਤ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਵੀ ਕੰਮ ਕੀਤਾ ਹੈ, ਖਾਸ ਕਰਕੇ ਕਿਤਿਓਂ ਵੀ ਚੋਣ ਲੜਨ ਦਾ ਪ੍ਰੋਗਰਾਮ ਬਣਾ ਸਕਦੇ ਸੀ, ਕਿਤਿਓਂ ਵੀ ਹਲਕਾ ਇੰਚਾਰਜ ਲੱਗ ਸਕਦੀ ਹੈ, ਈਵਨ ਹਰਿਆਣੇ ਦੇ ਵਿੱਚ ਵੀ ਜਾ ਕੇ ਕੰਮ ਕਰ ਸਕਦੇ ਸੀ, ਪੰਜਾਬ 'ਚ ਕਿਸੇ ਵੀ ਜਗ੍ਹਾ ਤੇ ਜਾ ਸਕਦੇ, ਮੋਹਾਲੀ 'ਚ ਹੀ। ਰਾਜਾ ਸਾਂਸੀ ਹਲਕਾ ਹੀ ਕਿਉਂ ਚੁਣਿਆ?
Because ਮੇਰਾ ਇੱਥੇ ਪਿੰਡ ਹੈ ਔਰ ਮੇਰੇ ਫਾਦਰ ਸਾਹਿਬ ਇੱਥੋਂ ਚੋਣ ਲੜਦੇ ਸੀਗੇ ਔਰ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਇੱਥੋਂ ਚੋਣ ਲੜਾਂ। ਉਹਨਾਂ ਦੀ ਆਖਰੀ ਚਿੱਠੀ 'ਚ ਵੀ ਇਹੀ ਸੀਗਾ ਕਿ ਮੈਂ ਆਪਣੇ ਲੋਕਾਂ ਦੀ ਆਵਾਜ਼ ਚੁੱਕਾਂ, ਕਿਸਾਨਾਂ ਦੀ, ਮਜ਼ਦੂਰਾਂ ਦੀ। ਮੈਂ ਉਹਨਾਂ ਦੇ ਪ੍ਰਿੰਸੀਪਲਸ ਨੂੰ ਲੈ ਕੇ ਚੱਲ ਰਹੀ ਹਾਂ। ਮੇਰੇ ਪਾਪਾ ਇੱਥੋਂ ਸੀਗੇ, ਮੇਰੇ ਮਾਸੜ ਜੀ ਇੱਥੋਂ ਨੇ, ਖਿਆਲੇ ਪਿੰਡ ਤੋਂ, ਮੇਰੀ ਫੈਮਿਲੀ ਇੱਥੋਂ ਹੈ, ਮੇਰਾ ਸਾਰਾ ਬੈਕਗਰਾਊਂਡ ਇੱਥੋਂ ਹੈ ਤੇ ਫਿਰ ਮੈਂ ਇੱਥੋਂ ਹੀ ਲੜੂੰਗੀ ਜੀ।
ਖਾਸ ਕਰਕੇ ਬਹੁਤ ਸਾਰੇ ਲੀਡਰ ਦੇਖੇ ਨੇ, ਉਹਨਾਂ ਦੇ ਫਾਦਰ ਦੀ ਫੈਮਿਲੀ ਦੀ ਫੋਟੋ ਜਿਹੜੀ ਉਹ ਦਫ਼ਤਰ ਦੇ ਵਿੱਚ ਨਹੀਂ ਹੁੰਦੀ। ਮੈਂ ਦੇਖਿਆ ਸੀ ਤੁਹਾਡੇ ਫਾਦਰ ਸਾਹਿਬ ਦੀ ਤਸਵੀਰ ਲੱਗੀ ਸੀ।
ਬਿਲਕੁਲ ਜੀ, ਮੇਰੇ ਫਾਦਰ ਸਾਹਿਬ ਮੇਰੇ ਵਾਸਤੇ ਆਈਡਲ ਨੇ ਔਰ ਮੈਂ ਉਹਨਾਂ ਨੂੰ ਦੇਖ ਕੇ ਹੀ।
ਅੱਜ ਘਾਟ ਮਹਿਸੂਸ ਕਰਦੇ ਹੋ?
ਬਿਲਕੁਲ, ਘਾਟ ਤੇ ਮਹਿਸੂਸ ਹੁੰਦੀ ਹੈ ਪਿਓ ਦੀ, ਹਰ ਧੀ ਵਾਸਤੇ ਹੁੰਦੀ ਹੈ। ਮੈਂ ਤੇ ਉਹਨਾਂ ਨੂੰ ਦੇਖਿਆ ਹੀ ਨਹੀਂ ਔਰ ਮੈਂ ਕਹਿੰਦੀ ਹਾਂ ਮੇਰੀ ਮਦਰ ਵਾਸਤੇ ਵੱਡਾ ਸੈਕਰੀਫਾਈਸ ਹੈ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕੱਟੀ ਹੈ ਔਰ ਬਹੁਤ ਔਖੀ, ਕਹਿਣਾ ਸੌਖਾ ਹੁੰਦਾ ਹੈ, ਨਿਭਾਉਣਾ ਬਹੁਤ ਔਖਾ ਹੁੰਦਾ ਹੈ। ਉਹਨਾਂ ਨੇ ਇਸ ਹਲਕੇ ਨੂੰ ਆਪਣਾ ਪੂਰਾ ਜੀਵਨ ਦਿੱਤਾ ਹੈ ਮੇਰੀ ਮਾਂ ਨੇ, ਔਰ ਮੈਨੂੰ ਉਸ ਤਰੀਕੇ ਦੇ ਨਾਲ ਰੇਜ਼ ਅਪ ਕੀਤਾ ਹੈ ਕਿ ਮੈਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝ ਸਕਾਂ। ਮੈਨੂੰ ਪਤਾ ਹੈ ਛੋਟੇ ਹੁੰਦਿਆਂ ਤੋਂ ਵੱਡੇ ਹੁੰਦਿਆਂ ਤੱਕ ਮਤਲਬ ਕੋਈ ਇਹੋ ਜਿਹਾ ਦਿਨ ਨਹੀਂ ਗਿਆ ਜਿੱਦਣ ਉਹਨਾਂ ਨੇ ਮੇਰੇ ਫਾਦਰ ਦੀ ਚਿੱਠੀ ਨਾ ਮੈਨੂੰ ਪੜ੍ਹਾਈ ਹੋਵੇ ਜਾਂ ਮੈਨੂੰ ਹਮੇਸ਼ਾ ਕੋਈ ਕਿਸੇ ਸੋਸ਼ਲ ਕਨਸੈਪਟਸ ਦੀ ਚੀਜ਼ਾਂ ਦੇ ਉੱਤੇ ਨਾ ਲੈ ਕੇ ਗਏ ਹੋਣ। ਕਦੀ ਦੇਸ਼ ਭਗਤ ਯਾਦਗਾਰ ਹਾਲ ਲੈ ਕੇ ਜਾਂਦੇ ਸੀਗੇ, ਕਦੀ ਐਮਐਲਏ ਬਿਮਲਾ ਡਾਂਗ, ਸਤਪਾਲ ਡਾਂਗ ਹੁੰਦੇ ਸੀਗੇ, ਉਹਨਾਂ ਦੇ ਨਾਲ ਲੈ ਕੇ ਜਾਣਾ ਰੈਲੀਆਂ ਦੇ ਵਿੱਚ। ਮੈਨੂੰ ਉਹਨਾਂ ਨੇ ਇਹੋ ਜਿਹਾ ਐਨਵਾਇਰਮੈਂਟ ਦਿੱਤਾ ਹੈ, ਵੱਡਿਆਂ ਕੀਤਾ ਹੈ, ਤਾਂ ਕਿ ਮੈਂ ਇਕੱਲੀ ਮਤਲਬ ਇੱਕ ਸੋਲ ਬੱਚਾ ਨਾ ਬਣ ਕੇ ਰਵਾਂ, ਮਤਲਬ ਮੈਂ ਹਰ ਇੱਕ ਤਰੀਕੇ ਦਾ ਐਨਵਾਇਰਮੈਂਟ ਵੇਖਾਂ, ਮਤਲਬ ਕਿਸਾਨਾਂ ਦੀਆਂ ਰੈਲੀਆਂ ਦੇਖਾਂ। ਨਹੀਂ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਕਿਸਾਨਾਂ ਦੀਆਂ ਰੈਲੀਆਂ, ਹੁਣ ਕਿਸਾਨ ਅੰਦੋਲਨ ਫੇਮਸ ਹੋਇਆ ਹੈ ਤੇ ਸਾਰਿਆਂ ਨੂੰ ਪਤਾ ਲੱਗਾ ਹੈ, ਬਟ ਜਦੋਂ ਦੀ ਮੈਂ ਗੱਲ ਕਰ ਰਹੀ ਹਾਂ ਉਦੋਂ ਤੇ ਮੈਨੂੰ ਲੱਗਦਾ ਹੈ ਸਾਰੇ ਕਹਿੰਦੇ ਸੀ ਕਿ ਇਹ ਵਿਹਲੇ ਆ, ਝੰਡਾ ਚੁੱਕੀ ਫਿਰਦੇ ਆ, ਰਾਈਟ? ਬਟ ਮੈਂ ਉਦੋਂ ਦੀ ਹੀ ਆਪਣੇ ਮਦਰ ਦੇ ਨਾਲ ਕਦੀ ਦਿੱਲੀ, ਕਦੀ ਸੰਗਰੂਰ, ਮਤਲਬ ਆਲ ਓਵਰ ਪੰਜਾਬ। ਮੈਨੂੰ ਯਾਦ ਹੈ ਕਿ ਐਮਐਲਏ ਬਿਮਲਾ ਡਾਂਗ ਜੀ ਐਮਐਲਏ ਹੁੰਦੇ ਸੀਗੇ ਛੇਹਰਟੇ ਤੋਂ, ਸਤਪਾਲ ਡਾਂਗ ਹੁੰਦੇ ਸੀ, ਅਸੀਂ ਉਹਨਾਂ ਦੇ ਨਾਲ ਜਾਂਦੇ ਰਹੇ ਹਾਂ।
ਖਾਸ ਕਰਕੇ ਜਦੋਂ ਵੀ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਹੁੰਦੀਆਂ ਤੇ ਕਾਮਰੇਡ ਜਿਹੜੇ ਨੇ ਉਹ ਵੱਖਰੇ ਤੌਰ ਤੇ ਚੋਣਾਂ ਲੜਦੇ ਨੇ। ਕੀ ਹੁਣ ਸੋਨੀਆ ਮਾਨ ਕੱਟੜ ਕਾਮਰੇਡ ਨੇ, ਆਮ ਆਦਮੀ ਪਾਰਟੀ ਦੇ ਨਾਲ ਨੇ, ਕਿੱਥੇ ਖੜੇ ਨੇ ਸੋਨੀਆ ਮਾਨ?
ਵੇਖੋ ਜੀ, ਮੈਂ ਆਮ ਆਦਮੀ ਪਾਰਟੀ ਦੇ ਨਾਲ ਹੈ ਔਰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਹਾਂ। ਆਬਵੀਅਸਲੀ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਸਲਾਮ ਕਰਦੀ ਹਾਂ। ਸਭ ਤੋਂ ਪਹਿਲਾਂ ਮੈਨੂੰ ਉਹਨਾਂ ਦੀ ਵਧੀਆ ਗੱਲ ਲੱਗਦੀ ਹੈ ਕਿ ਉਹਨਾਂ ਨੇ ਸਰਦਾਰ ਭਗਤ ਸਿੰਘ ਐਂਡ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਗਵਰਨਮੈਂਟ ਦਾਇਰਿਆਂ ਦੇ ਵਿੱਚ ਲਾ ਕੇ ਇੱਕ ਬੈਂਚਮਾਰਕ ਕ੍ਰੀਏਟ ਕੀਤਾ ਹੈ ਪੋਲਿਟਿਕਸ ਦਾ। ਔਰ ਮੈਂ ਤੇ ਛੋਟੇ ਹੁੰਦਿਆਂ ਤੋਂ ਹੀ ਭਗਤ ਸਿੰਘ ਦੀ ਫੋਟੋ ਦੇਖਦੀ ਆ ਰਹੀ ਸੀਗੀ, ਲਾਈਕ ਮੁਜ਼ਾਹਰਿਆਂ ਦੇ ਵਿੱਚ ਸਾਰੇ ਕਿਤੇ, ਔਰ ਮੇਰੇ ਆਈਡਲ ਵੀ ਸੀਗੇ। ਸੋ ਮੈਨੂੰ ਚੰਗਾ ਲੱਗਦਾ ਹੈ ਕਿ ਉਸ ਸੋਚ ਦੇ ਉੱਤੇ ਚੱਲਣਾ ਔਰ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਫਰਕ ਹੈ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਸੋਚ ਦੇ ਵਿੱਚ।
ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਵਾਸੀਆਂ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵੇਖੋ, ਮੇਰਾ ਪਿੰਡ ਇੱਥੇ ਹੈ ਔਰ ਮੇਰਾ ਘਰ-ਬਾਰ ਇੱਥੇ ਹੈ। ਮੇਰੀ ਮਾਂ ਨੇ ਸਾਰੀ ਜ਼ਿੰਦਗੀ ਇਸ ਹਲਕੇ ਨੂੰ ਦਿੱਤੀ ਹੈ ਔਰ ਮੇਰੇ ਫਾਦਰ ਸਾਹਿਬ ਨੇ ਆਪਣੀ ਜਵਾਨੀ ਇਸ ਹਲਕੇ ਨੂੰ ਦੇ ਦਿੱਤੀ। 34 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਗੋਲੀਆਂ ਖਾਧੀਆਂ ਆਪਣੇ ਕਿਸਾਨਾਂ ਵਾਸਤੇ, ਆਪਣੇ ਲੋਕਾਂ ਦੇ ਵਾਸਤੇ ਆਵਾਜ਼ ਚੁੱਕ ਕੇ। ਨਹੀਂ ਤੇ ਉਹ ਵੀ ਚਾਹੁੰਦੇ, ਜਿਸ ਟਾਈਮ ਤੇ 1980, 1985 'ਚ ਮੇਰੇ ਫਾਦਰ ਸਾਹਿਬ ਨੂੰ ਵੋਟਾਂ ਪੈਂਦੀਆਂ ਸੀਗੀਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੇਰੇ ਫਾਦਰ ਨੂੰ ਆਫਰ ਕੀਤਾ ਸੀਗਾ ਕਿ ਸਾਡੀ ਪਾਰਟੀ 'ਚ ਆ ਜਾ, ਤੈਨੂੰ ਮਿਨਿਸਟਰੀ ਦਿੰਦੇ ਹਾਂ। ਮੇਰੇ ਫਾਦਰ ਜੀ ਆਪਣੀ ਪ੍ਰਿੰਸੀਪਲ ਦੇ ਨਾਲ ਕੰਪਰੋਮਾਈਜ਼ ਕਰਦੇ ਤੇ ਅੱਜ ਉਹ ਕਿਸੇ ਹੋਰ ਮੁਕਾਮ ਤੇ ਹੁੰਦੇ, ਬਟ ਉਹਨਾਂ ਨੇ ਆਪਣੀ ਸੋਚ, ਆਪਣੇ ਪ੍ਰਿੰਸੀਪਲ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਆਪਣੀ ਲੀਹ ਤੇ ਚੱਲਦੇ ਰਹੇ ਲੋਕਾਂ ਦੇ ਸੰਘਰਸ਼ ਦੇ ਉੱਤੇ, ਤੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ, ਠੀਕ ਹੈ। ਔਰ ਅੱਜ ਮੈਂ ਉਹਨਾਂ ਦੀ ਇੱਕੋ ਬੇਟੀ ਹਾਂ ਔਰ ਮੈਂ ਉਹਨਾਂ ਦੇ ਸੁਪਨੇ ਨੂੰ ਲੈ ਕੇ ਚੱਲੀ ਹਾਂ, ਉਸ ਪ੍ਰਿੰਸੀਪਲਸ ਨੂੰ, ਉਸ ਸੋਚ ਨੂੰ ਲੈ ਕੇ ਜਾ ਰਹੀ ਹਾਂ, ਇਮਾਨਦਾਰੀ ਦੀ ਸੋਚ ਨੂੰ। ਵੇਖੋ, ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈਗਾ ਆ ਸਾਡੇ ਕੋਲ, ਬਟ ਇੱਕ ਜਿਹੜੀ ਇਮਾਨਦਾਰੀ ਦੀ ਸੋਚ ਦੇ ਨਾਲ ਪੋਲੀਟਿਕਸ ਕਰਨੀ ਡਿਫਿਕਲਟ ਬਹੁਤ ਹੁੰਦੀ ਹੈ, ਬਟ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹੀ ਸਿੱਖਿਆ ਔਰ ਮੈਂ ਇਹੀ ਕਰੂੰਗੀ ਜੀ।
ਸੋਨੀਆ ਜੀ, ਲਾਸਟ ਸਵਾਲ ਹੈ ਕਿ ਹਰ ਪਾਰਟੀ ਦੇ ਅੰਦਰ ਧੜੇਬੰਦੀਆਂ ਹੁੰਦੀਆਂ, ਭਾਵੇਂ ਉਹ ਆਪਣੀ ਪਾਰਟੀ ਦੇ ਅੰਦਰ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਅੰਦਰ ਵਰਕਰਾਂ ਦੀ ਲਾ ਲਓ ਜਾਂ ਬਹੁਤ ਸਾਰੇ ਲੀਡਰ ਨੇ, ਉਹਨਾਂ ਦੇ ਵਿੱਚ ਕੋਈ ਧੜੇਬਾਜ਼ੀ ਹੈਗੀ ਆ? ਜੇ ਧੜੇਬਾਜ਼ੀ ਹੈਗੀ ਆ ਤੇ ਸੋਨੀਆ ਮਾਨ ਉਸ ਧੜੇਬੰਦੀ ਨੂੰ ਖਤਮ ਕਰਨ ਦੇ ਵਿੱਚ ਕੋਈ ਆਪਣਾ ਯੋਗਦਾਨ ਨਿਭਾ ਸਕਦੇ ਨੇ, ਕਾਮਯਾਬ ਹੋ ਸਕਦੇ ਨੇ?
ਵੇਖੋ ਜੀ, ਮੈਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹਾਂ। ਮੇਰੇ ਵਾਸਤੇ ਸਾਰੇ ਹੀ ਜੀ ਆਇਆਂ ਨੂੰ ਔਰ ਸਾਰੇ ਹੀ ਮੇਰੇ ਭਰਾ ਨੇ, ਠੀਕ ਹੈ, ਔਰ ਅਸੀਂ ਸਾਰੇ ਰਲ ਮਿਲ ਕੇ ਰਾਜਾ ਸਾਂਸੀ 'ਚ ਕੰਮ ਕਰਾਂਗੇ ਜੀ।
ਧੰਨਵਾਦ। ਇਹ ਸਨ ਸੋਨੀਆ ਮਾਨ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਲਗਾਇਆ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਕਿਹਾ ਕਿ ਜੋ ਵੀ ਪਿੰਡਾਂ ਦੀਆਂ ਮੁਸ਼ਕਲਾਂ ਨੇ, ਪਿੰਡਾਂ ਦੇ ਲੋਕਾਂ ਦਾ ਵਿਕਾਸ ਹੋਣਾ, ਪਹਿਲ ਦੇ ਆਧਾਰ ਤੇ ਉਹ ਕੀਤਾ ਜਾਵੇ। ਦੂਜੇ ਪਾਸੇ ਉਹਨਾਂ ਵੱਲੋਂ ਸਿੱਖਿਆ ਦੀ ਲੈ ਕੇ ਗੱਲ ਕੀਤੀ ਹੈ ਵੀ ਮੇਰੇ ਵੱਲੋਂ ਪਹਿਲ ਦੇ ਆਧਾਰ ਤੇ ਸਾਡੇ ਬਾਰਡਰ ਏਰੀਏ ਵਿੱਚ ਕਾਲਜ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ ਵੱਡੇ ਉਪਰਾਲੇ ਕੀਤੇ ਜਾਣਗੇ। ਪਾਰਟੀ ਹਾਈ ਕਮਾਂਡ ਨੇ ਜਿੱਥੇ ਮੈਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਸੀ, ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਹੋਣ ਦੇ ਨਾਤੇ ਮੈਂ ਪੂਰੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਵਾਂਗੀ।